ਲੈ ਵੀ ਲੱਗਿਆਂਗੇ ਕੁਲਚਾ ਖਾਣ ਹਨਾ।
ਹਾਂਜੀ ਬਾਈ।
ਆ ਬਾਈ ਆ ਆਪਣੇ ਕੋਲੇ ਰਤੋਕੇ ਵਾਲਾ, ਜਤਿੰਦਰ ਰਤੋਕੇ ਹਨਾ।
ਜੀ ਗੱਲ।
ਤੇ ਬਾਈ ਕਹਿੰਦਾ ਵੀ ਇਹ ਜਿਹੜਾ ਬਾਈ ਹੈ ਨਾ ਕੁਲਚਾ ਬਾਹਲਾ ਘੈਂਟ ਬਣਾਉਂਦਾ, ਠੀਕ ਹੈ ਜੀ।
ਪੂਰਾ ਟਿਪ ਟੌਪ ਵੀਰੇ।
ਕੰਮ ਕੀ ਆ ਬਾਈ ਦਾ? ਬਾਈ ਜੇ ਬਾਈ ਦੀ ਗੱਲਬਾਤ ਕਰੀਏ ਜੇ ਤੈਨੂੰ ਇਹਦੇ ਬਾਰੇ ਪਤਾ,
ਬਾਈ ਦੇ ਕੰਮ ਦਾ ਕਈ ਨੇ ਯਾਰ।
ਕਿਹੜੇ ਕਿਹੜੇ ਕੰਮ ਨੇ ਬਾਈ?
ਉਹ ਤਾਂ ਬਾਈ ਗਾਇਕ ਵੀ ਹੈ, ਸਿੰਗਿੰਗ ਦਾ ਲਾਈਨ ਦੇ ਵਿੱਚ ਕੰਮ ਕਰਦਾ।
ਠੀਕ ਆ ਜੀ।
ਬਾਕੀ ਯਾਰ ਹਾਲਾਤਾਂ ਦੇ, ਹਾਂ, ਸਮੇਂ ਦੇ ਮੁਤਾਬਕ ਸਮੇਂ ਦੀ ਮਾਰ ਨੇ ਬਾਈ ਨੂੰ ਰੇਹੜੀ ਲਾਉਣ ਲਈ ਮਜਬੂਰ ਕਰਿਆ ਹੋਇਆ।
ਗਾਇਕ ਵੀ ਆ ਬਾਈ? ਠੀਕ ਹੈ। ਅੱਛਾ ਜੀ, ਵਧੀਆ ਕੰਮ ਆ ਵੈਸੇ, ਮਾੜਾ ਕੰਮ ਨਹੀਂ ਹੈਗਾ ਦੇਖਿਆ ਜਾਵੇ ਤਾਂ। ਪਰ ਬਾਈ ਕਿਉਂਕਿ ਬਾਈ ਮਿਹਨਤ ਆ ਨਾ, ਉਧਰੋਂ ਬਾਈ ਇੱਧਰ ਕਿਵੇਂ ਆ ਗਏ, ਕੀ ਗੱਲਬਾਤ ਬਣ ਗਈ? ਸਿੰਗਿੰਗ ਵਾਲੇ ਪਾਸੇ ਬਣਿਆ ਨਹੀਂ ਗੱਲਬਾਤ?
ਬਣਨ ਦੀ ਗੱਲ ਨਹੀਂ ਬਾਈ, ਉਹ ਵੀ ਇਹ ਸਟਰਗਲ ਲਾਈਫ ਹੈ ਦੇਖ।
ਹਾਂਜੀ, ਇਹ ਸਟਰਗਲ ਲਾਈਫ ਆ ਜੀ। ਠੀਕ ਹੈ ਜੀ।
ਹਾਂ, ਕੰਮ ਕਰਨਾ, ਚਲੋ ਜਦੋਂ ਰੱਬ ਨੇ ਸੁਣਿਆ ਹਨਾ, ਗੱਲਬਾਤ ਸੁਣੀ ਆਪਣੀ, ਉਦੋਂ ਮੇਰੇ ਆਏ ਨੇ, ਮੇਰੇ ਆਏ ਨੇ ਮਤਲਬ 6-7 ਗੀਤ ਆਏ ਹੋਏ ਨੇ।
ਹਾਂ, ਗੀਤ ਆਏ ਨੇ ਆਪਣੇ ਬਾਈ ਪਹਿਲਾਂ ਕੋਈ? ਕਿੰਨੇ ਗੀਤ ਆ ਗਏ ਬਾਈ ਆਪਣੇ? ਠੀਕ ਹੈ ਜੀ। ਕਿਹੜੇ ਨਾਮ ਦੇ ਉੱਤੇ ਜੇ ਆਪਾਂ?
YouTube ਤੇ ਸਰਚ ਕਰੋਗੇ ਦੀਪ ਸਾਹੋਕੇ, ਹਾਂ ਤੇ ਆ ਜਾਣਗੇ।
ਦੀਪ ਸਾਹੋਕੇ। ਠੀਕ ਹੈ ਜੀ,
YouTube ਤੇ ਭਰੋਗੇ ਨਾ ਦੀਪ ਸਾਹੋਕੇ ਤਾਂ ਕੰਟੈਂਟ ਆ ਜਾਊਗਾ ਜਿੰਨਾ ਵੀ ਹੈਗਾ ਗਾ।
ਠੀਕ ਹੈ ਜੀ। ਦੀਪ ਸਾਹੋਕੇ ਦੇ ਨਾਮ ਤੇ ਆਂਦਾ ਵੀ ਦੀਪ ਸਾਹੋਕੇ ਦੇ ਨਾਮ ਦੇ ਉੱਪਰ ਬਾਈ ਤੁਸੀਂ YouTube ਦੇ ਉੱਪਰ ਸਰਚ ਕਰਕੇ ਗੀਤ ਸੁਣ ਵੀ ਸਕਦੇ ਹੋ ਨਾ। ਬਾਈ ਕਹਿੰਦਾ ਵੀ ਹਜੇ ਹੈਗੀ ਅੱਗੇ ਸਟਰਗਲ ਆ ਨਾ ਬਾਈ, ਕਿਉਂਕਿ ਬਾਈ ਪੈਸੇ ਤੋਂ ਬਿਨਾਂ ਕੰਮ ਨਹੀਂ ਹੁੰਦਾ ਨਾ ਕੋਈ ਯਾਰ, ਹਨਾ। ਲੈ ਵੀ ਅੱਧੇ ਸਿੰਗਰ ਬਾਈ ਵਿਚਾਰੇ ਨਾ ਸਾਰਾ ਕੁਝ ਕਿ ਪੈਸੇ ਦੇ ਉੱਪਰ ਕਹਾਣੀ ਆ ਕੇ ਅਟਕ ਜਾਂਦੀ ਆ ਨਾ।
ਸਹੀ ਹੈ, ਹਾਂ, ਪੈਸਾ ਮੇਨ ਯਾਰ ਪੈਸਾ।
ਸਹੀ ਗੱਲ ਆ ਬਾਈ।
ਕਈ ਵਾਰ ਕੀ ਹੁੰਦਾ ਕਿ ਕਈ ਬੰਦੇ ਜਿਹੜੇ ਆਪਣੇ ਡਾਇਰੈਕਟਰ ਜਾਂ ਮਿਊਜ਼ਿਕ ਡਾਇਰੈਕਟਰ ਜਾਂ ਉਹ ਚੱਕ ਲੈਂਦੇ ਆ ਸਿੰਗਰਾਂ ਨੂੰ, ਕਈਆਂ ਨੂੰ ਨਹੀਂ ਦੇਖਦੇ ਉਹ।
ਕਈਆਂ ਨੂੰ ਨਹੀਂ ਦੇਖਦੇ ਹਨਾ, ਕਈ ਵਾਰ ਨਹੀਂ ਬੰਦਾ ਅੱਗੇ ਆਉਂਦਾ ਨਾ ਕੋਈ।
ਹਾਂ, ਬਸ ਸਮੇਂ ਕਰਕੇ ਉਹ ਵੀ ਪੈਸੇ ਵਾਲੇ ਬੰਦੇ ਨੂੰ ਦੇਖਦੇ ਆ।
ਸਹੀ ਗੱਲ ਆ ਬਈ। ਜ਼ਮੀਨ ਜਮੂਨ ਹੈ ਨਹੀਂ ਬਾਈ ਜਾਂ ਪਰ ਹੈਗੀ ਹੈਗੀ?
ਨਾ ਨਾ ਬਾਈ, ਜ਼ਮੀਨ
ਸਹੀ ਗੱਲ ਆ ਬਈ, ਜੇ ਜ਼ਮੀਨ ਜਮੂਨ ਹੁੰਦੀ ਫਿਰ ਤਾਂ ਬੰਦਾ ਨਾ ਥੋੜਾ ਮੋਟਾ ਚਲੋ ਉੱਪਰ ਥੱਲਾ ਕਰ ਲੈਂਦਾ ਹੁੰਦਾ ਨਾ। ਲੈ ਵੀ ਬਾਕੀ ਬਾਈ ਤੁਸੀਂ YouTube ਦੇ ਉੱਪਰ ਸਰਚ ਕਰ ਲਿਓ ਦੀਪ ਸਾਹੋਕੇ ਹਨਾ। ਤੇ ਬਾਈ ਹੁਣ ਇਸ ਟਾਈਮ ਬਾਈ ਕੁਲਚਿਆਂ ਦਾ ਕੰਮ ਆਗਾ, ਕੋਈ ਗੱਲ ਨਹੀਂ। ਤੇ ਨਾਲ ਨਾਲ ਸਿੰਗਿੰਗ ਬਾਈ ਜਾਰੀ ਆ ਜਾਂ ਫਿਰ ਕਿਵੇਂ, ਕੀ ਗੱਲਬਾਤ ਆ?
ਨਾ ਜਾ ਹੈਗੀ ਆ ਬਾਈ,
ਗੀਤ ਗੂਤ ਆ ਰਿਹਾ ਕੋਈ ਹੁਣ ਅੱਗੇ ਜਾਂ ਫਿਰ ਆਉਣਗੇ?
ਆਉਣਗੇ ਬਾਈ, ਆਉਣਗੇ ਜ਼ਰੂਰ।
ਪੱਕੀ ਗੱਲ ਆ ਗਈ। ਲੈ ਵੀ ਤੁਹਾਡੇ ਨਾਲ ਆ ਯਾਰ, ਪੱਕੀ ਗੱਲ ਆ ਐਤਕੀ।
ਉਹ ਕੰਮ।
ਠੀਕ ਹੈ ਜੀ, ਫ੍ਰੀ ਦੇ ਵਿੱਚ, ਜਮੀ ਫ੍ਰੀ ਦੇ ਵਿੱਚ ਕਰਾਂਗੇ ਹਨਾ, ਪੱਕੀ ਗੱਲ ਆ ਬਾਈ।
ਪ੍ਰਮੋਸ਼ਨ ਕਰਾਂਗੇ, ਹਾਂ, ਫ੍ਰੀ ਪ੍ਰਮੋਸ਼ਨਾਂ ਕਰਾਂਗੇ ਬਾਈ ਦੀਆਂ।
ਗੀਤ ਆਉਣ ਦੋ ਬਾਈ ਦਾ ਤੇ ਫ੍ਰੀ ਦੇ ਵਿੱਚ ਬਾਈ ਆਪਣੇ ਚੈਨਲ ਦੇ ਉੱਪਰ ਆਪਾਂ ਦੱਸਾਂਗੇ ਤੁਹਾਨੂੰ ਵੀ ਆ ਗਿਆ ਗੀਤ ਬਾਈ ਦਾ ਨਾ।
ਹਾਂਜੀ ਹਾਂ, ਆਪਾਂ ਪੂਰਾ।
ਤੇ ਬਾਕੀ ਬਾਈ ਤੁਹਾਡਾ ਹੱਕ ਬਣਦਾ ਗਾ ਵੀ ਤੁਸੀਂ ਬਾਈ ਦੀ ਸਪੋਰਟ ਕਰੋ ਹਨਾ, ਕਿਉਂਕਿ ਬਾਈ ਜੀ ਮਿਹਨਤੀ ਬੰਦਾ ਗਾ। ਠੀਕ ਹੈ ਜੀ, ਉਹ ਗੱਲਬਾਤ ਜੀ ਨਹੀਂ ਹੈਗੀ ਕਿਉਂ।
ਹਾਂ, ਬਾਕੀ ਯਾਰ ਨਾਮੀ ਸਿੰਗਰਾਂ ਦੀ ਆਪਾਂ ਹਰੇਕ ਹੀ ਅਗਲਾ ਗਾਣੇ ਨੂੰ ਸ਼ੇਅਰ ਕਰਦਾ, ਲਾਈਕ ਕਮੈਂਟ ਕਰਦਾ, ਤਾਂ ਯਾਰ ਜਿਹੜਾ ਸਟਰਗਲ ਕਰਦਾ ਉਹ ਸਿੰਗਰ ਨੂੰ ਵੀ ਆਪਾਂ ਮੌਕਾ ਦਈਏ।
ਹਾਂ ਹਾਂ, ਪਿੱਛੇ ਰਹਿ ਜਾਂਦਾ ਵਿਚਾਰਾ ਨਾ,
ਕਈ ਵਾਰੀ ਹੋ ਸਕਦਾ ਉਹ ਨਵਿਆਂ ਨਾਲੋਂ ਵੀ ਬਹੁਤ ਵਧੀਆ ਕਲਾ ਦਾ ਹੱਕਦਾਰ ਹੈ, ਠੀਕ ਆ, ਆਵਾਜ਼ ਦੇ ਵਿੱਚ ਕੋਈ ਮੰਨ ਕੇ ਚਲੋ ਕਿ ਉਸ ਨੂੰ ਵੀ ਵਧੀਆ ਆਵਾਜ਼ ਹੁੰਦੀ ਹੈ, ਪ੍ਰਮਾਤਮਾ ਨੇ ਬਖਸ਼ੀ ਹੁੰਦੀ ਹੈ, ਪਰ ਆਪਾਂ ਉਹਨਾਂ ਨੂੰ ਕੀ ਹੈ ਭੀੜ 'ਚ ਦਬਾਉਣ ਦੀ ਕੋਸ਼ਿਸ਼ ਕਰ ਦਿੰਦੇ ਹਾਂ।
ਬਹੁਤ ਕੁਝ ਹੋ ਸਕਦਾ, ਬਹੁਤ ਕੁਝ ਹੋ। ਹੂੰ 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 ਸਹੀ ਗੱਲ ਹੈ ਵੀ। ਲੈ ਵੀ ਮਿੱਤਰੋ, ਕਰਿਓ ਸਰਚ ਦੀਪ ਸਾਹੋਕੇ ਤੇ ਬਾਈ ਤੋਂ ਕੁਲਚਾ ਖਾਂਦੇ ਆਂਗੇ ਆਪਾਂ। ਧੰਨਵਾਦ ਬਾਈ ਦੀਪ।